ਲੇਕਿਨ ਅੱਜ ਲੋਕਾਂ ਨੇ 176000 ਵੋਟਾਂ ਦੇ ਨਾਲ ਜਲੰਧਰ ਦੇ ਲੋਕਾਂ ਨੇ ਇੱਕ ਇਤਿਹਾਸ ਸਿਰਜਿਆ ਮੈਂ ਉਸ ਲਈ ਸਾਰੇ ਜਲੰਧਰ ਦੇ ਵੋਟਰਾਂ ਦਾ ਧੰਨਵਾਦ ਕਰਦਾ ਜਿਸ ਤਰੀਕੇ ਦੇ ਨਾਲ ਲੋਕਾਂ ਦਾ ਫਤਵਾ ਆਇਆ ਉਹਨਾਂ ਨੇ ਭਗਵੰਤ ਮਾਨ ਜੀ ਦੀ ਕੰਮ ਕਰਨ ਦੀ ਸ਼ੈਲੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਉਹਨਾਂ ਦੀਆਂ ਪਾਲਿਸੀਆਂ ਉਹਨਾਂ ਦੀ ਬੋਲਚਾਲ ਉਹਨਾਂ ਦੀ ਡਰਾਮੇਬਾਜ਼ੀ ਨੂੰ ਨਕਾਰ ਦਿੱਤਾ ਮੈਂ ਮੰਗ ਕਰਦਾ ਕੀ ਭਗਵੰਤ ਮਾਨ ਜੀ ਤੁਰੰਤ ਅਸਤੀਫਾ ਦੇਣ ਤੇ ਇਸ ਤੋਂ ਪਹਿਲਾਂ ਕਿ ਉਹਨਾਂ ਦੇ ਐਮਐਲਏ ਇਕੱਠੇ ਹੋ ਕੇ ਉਹਨਾਂ ਨੂੰ ਤਾਰ ਦੇਣ ਬਿਹਤਰ ਹੈ ਕਿ ਉਹ ਇਖਲਾਕੀ ਤੌਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ بڑا ਫਰਕ ਹੁੰਦਾ ਹੈ ਉਹ ਅੱਜ ਤੱਕ ਸਟੇਜੇ ਚਲਾਉਂਦੇ ਚਲਾਉਂਦੇ ਰਹੇ ਹੈ ਤੇ ਸਰਕਾਰ ਦੇ ਵਿੱਚ ਵੀ ਆ ਕੇ ਉਹਨਾਂ ਨੇ ਆਪਣੀ ਡਰਾਮੇਬਾਜ਼ੀ ਨਹੀਂ ਛੱਡੀ ਇਹ ਉਹ ਸਟੇਟ ਨਹੀਂ ਚਲਾ ਸਕੇ ਉਹਦੇ ਚ ਫੇਲ ਹੋ ਚੁੱਕੇ ਐ ਜਲੰਧਰ ਲੋਕ ਸਭਾ ਤੋਂ ਚੋਣ ਦੇ ਵਿੱਚ ਜੋ ਲੋਕਾਂ ਨੇ ਇੱਕ ਬਹੁਤ ਵੱਡਾ ਇਤਿਹਾਸਕ ਫਤਵਾ ਦਿੱਤਾ ਹੈ ਇਤਿਹਾਸਕ ਜਿੱਤ ਹੋਈ ਹੈ ਅੱਜ ਤੱਕ ਸ਼੍ਰੀ ਇੰਦਰ ਕੁਮਾਰ ਗੁਜਰਾਲ ਜੀ 131000 ਵੋਟ ਨਾਲ ਜਲੰਧਰ ਤੋਂ ਜਿੱਤੇ ਸੀ ਉਹੀ ਸਭ ਤੋਂ ਵੱਡਾ ਮਾਰਜਿਨ ਸੀ ਲੇਕਿਨ ਅੱਜ ਲੋਕਾਂ ਨੇ 176000 ਵੋਟਾਂ ਦੇ ਨਾਲ ਜਿਤਾ ਕੇ ਜਲੰਧਰ ਦੇ ਲੋਕਾਂ ਨੇ ਇੱਕ ਇਤਿਹਾਸ ਸਿਰਜਿਆ ਮੈਂ ਉਸ ਲਈ ਸਾਰੇ ਜਲੰਧਰ ਦੇ ਵੋਟਰਾਂ ਦਾ ਧੰਨਵਾਦ ਕਰਦਾ ਮੈਨੂੰ ਜੋ ਵੀ ਕੁਝ ਮਿਲਿਆ ਉਹ ਚਮਕੌਰ ਸਾਹਿਬ ਸੀਧਾ ਸਿੰਘਾਂ ਦੀ ਧਰਤੀ ਨੇ ਦਿੱਤਾ ਹੈ ਚਮਕੌਰ ਸਾਹਿਬ ਦੇ ਵਿੱਚ ਕਤਲਗੜ੍ਹ ਸਾਹਿਬ ਗੁਰਦੁਆਰਾ ਬਾਬਾ ਜੀ ਸਿੰਘ ਜੀ ਬਾਬਾ ਜੂਹਾਰ ਸਿੰਘ ਜੀ ਤੇ ਸਿੰਘਾਂ ਸ਼ਹੀਦਾਂ ਜਾ ਜਿੱਥੇ ਸ਼ਹੀਦੀ ਪ੍ਰਾਪਤ ਕੀਤੀ ਇੱਥੋਂ ਮਿਲਿਆ ਮੈਂ ਅੱਜ ਇੱਥੇ ਗੁਰੂ ਸਾਹਿਬ ਨੂੰ ਨਤਮਤ ਹੋਣ ਲਈ ਬਾਬਾ ਜੀ ਸਿੰਘ ਜੀ ਬਾਬਾ ਜੂਹਾਰ ਸਿੰਘ ਜੀ ਤੇ ਸਿੰਘਾਂ ਸ਼ਹੀਦਾਂ ਦਾ ਧੰਨਵਾਦ ਕਰਨਾ ਆ ਕਿ ਉਹਨਾਂ ਨੇ ਮੇਰੇ ਤੇ ਫੇਰ ਤੋਂ ਕਿਰਪਾ ਕੀਤੀ ਹੈ ਤੇ ਇੱਕ ਵੱਡੀ ਜਿੱਤ ਇਹ ਚਮਕੌਰ ਸਾਹਿਬ ਦੇ ਲੋਕਾਂ ਦੀ ਔਰ ਚਮਕੌਰ ਸਾਹਿਬ ਦੇ ਸਿੱਧਾ ਸਿੰਘਾਂ ਸ਼ਹੀਦਾਂ ਦੀ ਜਿੱਤ ਹੈ ਮੈਂ ਇਹਨਾਂ ਨੂੰ ਹੀ ਸਮਰਪਿਤ ਕਰਦਾ ਤੇ ਅੱਜ ਇੱਥੇ ਮੱਥਾ ਟੇਕ ਕੇ ਅਸ਼ੀਰਵਾਦ ਦੁਬਾਰੇ ਤੋਂ ਲੈਣ ਆਇਆ ਮੈਂ ਧੰਨਵਾਦੀ ਆ ਚਮਕੌਰ ਸਾਹਿਬ ਦੇ ਵੋਟਰਾਂ ਦਾ ਜਿਨ੍ਹਾਂ ਨੇ ਹਲਕਾ ਚਮਕੌਰ ਸਾਹਿਬ ਤੋਂ ਕਾਂਗਰਸ ਪਾਰਟੀ ਨੂੰ ਲਗਭਗ 17 17500 ਦੀ ਜਿੱਤ ਦਵਾਈ ਹੈ ਉਹਦੇ ਲਈ ਵੀ ਮੈਂ ਇੱਥੇ ਦੇ ਸਾਰੇ ਆਪਣੇ ਕਾਂਗਰਸੀ ਲੀਡਰ ਵਰਕਰ ਤੇ ਵੋਟਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਸ ਤਰੀਕੇ ਦੇ ਨਾਲ ਲੋਕਾਂ ਦਾ ਫਤਵਾ ਆਇਆ ਉਹਨਾਂ ਨੇ ਭਗਵੰਤ ਮਾਨ ਜੀ ਦੀ ਕੰਮ ਕਰਨ ਦੀ ਸ਼ੈਲੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਉਹਨਾਂ ਦੀਆਂ ਪਾਲਿਸੀਆਂ ਉਹਨਾਂ ਦੀ ਬੋਲਚਾਲ ਉਹਨਾਂ ਦੀ ਡਰਾਮੇਬਾਜ਼ੀ ਨੂੰ ਨਕਾਰ ਦਿੱਤਾ ਹੈ ਇਸ ਲਈ ਮੈਂ ਮੰਗ ਕਰਦਾ ਕਿ ਭਗਵੰਤ ਮਾਨ ਜੀ ਤੁਰੰਤ ਅਸਤੀਫਾ ਦੇਣ ਤੇ ਇਸ ਤੋਂ ਪਹਿਲਾਂ ਕਿ ਉਹਨਾਂ ਦੇ ਐਮਐਲਏ ਇਕੱਠੇ ਹੋ ਕੇ ਉਹਨਾਂ ਨੂੰ ਤਾਰ ਦੇਣ ਬਿਹਤਰ ਹੈ ਕਿ ਉਹ ਇਖਲਾਕੀ ਤੌਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ 스테ਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਬੜਾ ਫਰਕ ਹੁੰਦਾ ਹੈ ਉਹ ਅੱਜ ਤੱਕ 스테ਜੇ ਚਲਾਉਣ ਚਲਾਉਂਦੇ ਰਹੇ ਹੈ ਤੇ ਸਰਕਾਰ ਦੇ ਵਿੱਚ ਵੀ ਆ ਕੇ ਉਹਨਾਂ ਨੇ ਆਪਣੀ ਡਰਾਮੇਵਾਜੀ ਨਹੀਂ ਛੱਡੀ ਤੇ ਉਹ ਸਟੇਟ ਨਹੀਂ ਚਲਾ ਸਕੇ ਉਹਦੇ ਚ ਫੇਲ ਹੋ ਚੁੱਕੇ ਹੈ ਇਸ ਲਈ ਮੈਂ ਉਹਨਾਂ ਦੇ ਅਸਤੀਫੇ ਦੀ ਮੰਗ ਕਰਦਾ ਪਿਛਲੇ ਦਿਨਾਂ ਚ ਮੀਡੀਆ ਜਿਹਨੂੰ ਕਿ ਘੋਤੀ ਮੀਡੀਆ ਕਹਿੰਦੇ ਜਿਹੜੇ ਕਿ ਉਹਨਾਂ ਦੇ ਨਾਲ ਰਲੇਵੇ ਹੈ ਉਹਨਾਂ ਨੇ ਐਸੀ ਹਾਈਪ ਬਣਾਈ ਸੀ ਕਿ ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਬਹੁਤ ਵੱਡਾ ਜਿੱਤ ਪ੍ਰਾਪਤ ਬੀਜੇਪੀ আর ਉਹਦੀ ਸਹਿਯੋਗੀਆ ਪਾਰਟੀਆਂ ਕਰਨਗੀਆਂ ਲੇਕਿਨ ਅਸਲੀਅਤ ਦੇ ਵਿੱਚ ਲੋਕਾਂ ਨੇ ਉਹਨਾਂ ਦੀ ਜਿਹੜੀ ਨਫ਼ਰਤ ਦੀ ਨੀਤੀ ਹੈ ਉਸ ਨੂੰ ਨਕਾਰ ਦਿੱਤਾ ਹੈ ਤੇ ਲੋਕ ਪਿਆਰ ਦੀ ਨੀਤੀ ਦੇ ਨਾਲ ਚੱਲਣਾ ਚਾਹੁੰਦੇ ਆ ਤੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਦੀ ਰੂਪਰੇਖਾ ਬਣਦੀ ਹੈ ਚਮਕੌਰ ਸਾਹਿਬ ਮੈਂ ਹੁਣੇ ਮੱਥਾ ਟੇਕ ਕੇ ਅਰਦਾਸ ਕਰਕੇ ਆਇਆ ਵਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਅਜੀਤ ਸਿੰਘ ਜੀ ਬਾਬਾ ਜੁਹਾਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਾ ਸਿੰਘ ਜੀ ਨੂੰ ਅਰਦਾਸ ਕੀਤੀ ਹੈ ਕਿ ਉਹ ਮੇਤੇ ਜਿਸ ਤਰੀਕੇ ਦੇ ਨਾਲ ਪਹਿਲਾਂ ਚਮਕੌਰ ਸਾਹਿਬ ਦਾ ਬਹੁਤ ਅੱਛਾ ਵਿਕਾਸ ਹੋਇਆ ਸੁੰਦਰਤਾ ਬਣੀ ਹੈ ਇਸ ਨੂੰ ਹੋਰ ਅੱਗੇ ਵਧਾਉਣ ਲਈ ਮੇਰੇ ਤੇ ਕਿਰਪਾ ਕਰਨ ਤੇ ਮੇਤੇ ਸੇਵਾ ਲੈਣ ਇਹਰ ਕਾਹਨ ਉਹਦੇ ਵਾਰੇ ਬੁਲਾਈ ਜਾਂਦੇ ਹੋ ਕੋਈ ਗੱਲ ਹੈ ਉਹਦੀ ਕੋਈ ਮੁੱਖ ਮੰਤਰੀ ਵਾਲੀ ਸੋਚ ਹੈ ਕੋਈ ਮੁੱਖ ਮੰਤਰੀ ਵਾਲੀ ਅੱਜ ਤੱਕ ਗੱਲ ਕੀਤੀ ਹੈ ਉਹ ਕੋਈ ਉਪਲਬਧੀ ਉਹਦੀ ਹੈਗੀ ਸਰਕਾਰ ਦੀ ਇੱਕ ਐਲਾਨ ਹੋਇਆ ਉਹ ਆਪਣੀਆਂ ਹੀ ਉਪਲਬਧੀਆਂ ਗਣਾਈ ਜਾਂਦਾ ਆਪਣੀਆਂ ਐਲਾਨ ਪੂਰੇ ਕਰੀ ਜਾਂਦਾ